ਹੈਲੋ, ਸਤਿ ਸ਼੍ਰੀ ਅਕਾਲ ਗਿੰਨੀ ਭਾਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ, ਤੁਸੀਂ ਦੱਸੋ ਜੀ?
ਹੋਰ ਕਿਵੇਂ ਚੱਲ ਰਹੀਆਂ ਛੁੱਟੀਆਂ, ਵਧੀਆ?
ਹਾਂ, ਵਧੀਆ ਭਾਜੀ, ਤੇ ਵਿਆਹ ਦੇਖ ਲਏ ਜੀ, ਰਾਈਟ now ਹੁਣ ਦੁਬਾਰਾ ਕੰਮ ਸਟਾਰਟ ਕਰਦੇ ਹਾਂ ਜੀ।
ਜੀ, ਤੇ ਗਿੰਨੀ ਭਾਜੀ, ਅੱਜ ਫਿਰ ਕੀ ਕਹਿ ਰਹੀ ਹੈ ਤੁਹਾਡੀ ਯੂ ਐਸ ਵਾਲੀ ਮਾਰਕੀਟ?
ਅ ਭਾਈ ਮਾਰਕੀਟ ਦੇਖ ਰਿਹਾ ਸੀਗਾ ਲਾਸਟ ਤਿੰਨ ਚਾਰ ਦਿਨਾਂ ਤੋਂ, ਫਰਾਈਡੇ ਤੋਂ ਆਪਾਂ ਗਿਰਾਵਟ ਦੇਖ ਰਹੇ ਸੀ ਮਾਰਕੀਟ ਦੇ ਵਿੱਚ।
ਜੀ।
ਐਸ ਪੀ ਐਕਸ ਦਾ ਮੈਂ ਚਾਰਟ ਓਪਨ ਕਰਦਾ ਜੀ, ਤੇ ਗਿਰਾਵਟ ਸੀ ਡੇਲੀ ਚਾਰਟ ਦੇ ਉੱਪਰ ਆਪਾਂ ਚੈੱਕ ਕਰਦੇ ਹਾਂ। ਇੱਥੇ ਗਿਰਾਵਟ ਹੋਈ ਸੀਗੀ ਫਰਾਈਡੇ ਨੂੰ ਡੇਢ ਪਰਸੈਂਟ ਤੋਂ ਜ਼ਿਆਦਾ ਦੀ, ਤੇ ਉਸ ਤੋਂ ਬਾਅਦ ਮਾਰਕੀਟ ਡਾਊਨ ਹੀ ਜਾ ਰਹੀ ਸੀਗੀ। ਤੇ ਲਾਸਟ ਵੈਨਸਡੇ ਆਪਾਂ ਦੇਖ ਸਕਦੇ ਹਾਂ ਜੀ, ਲਾਸਟ ਡੇ ਥੋੜ੍ਹੀ ਬਹੁਤੀ ਰਿਕਵਰ ਹੋਈ ਸੀ ਮਾਰਕੀਟ ਤੇ ਕੋਈ, ਬਟ ਬ੍ਰੇਕ ਇਵਨ ਜੀ ਕਲੋਜ਼ ਹੋਈ ਮਾਰਕੀਟ। ਤੇ ਅੱਜ ਦੁਬਾਰਾ ਆਪਾਂ ਦੇਖ ਸਕਦੇ ਹਾਂ ਤੇਜ਼ੀ ਆ ਜੀ ਮਾਰਕੀਟ ਦੇ ਵਿੱਚ, ਕੁਆਟਰ ਪਰਸੈਂਟ ਦੀ ਆਪਾਂ ਤੇਜ਼ੀ ਦੇਖ ਸਕਦੇ ਹਾਂ। ਤਾਂ ਭਾਈ ਹੁਣ ਜਿਹੜਾ ਪਹਿਲਾ ਲੈਵਲ, ਪਹਿਲਾ ਏਰੀਆ ਬਣਦਾ, ਸਪੋਰਟ ਏਰੀਆ, ਆਪਾਂ ਇੱਥੇ ਦੇਖ ਸਕਦੇ ਹਾਂ। ਇੱਥੇ ਇੱਕ ਫਿਫਟੀ ਨਾਈਨ ਟਵੰਟੀ ਥ੍ਰੀ ਦਾ ਏਰੀਆ ਬਣਦਾ। ਜੇ ਇੱਥੇ ਮਾਰਕੀਟ ਸਸਟੇਨ ਕਰ ਜਾਂਦੀ ਆ, ਬ੍ਰੇਕ ਨਹੀਂ ਹੁੰਦਾ ਏਰੀਆ, ਫਿਰ ਆਪਾਂ ਥੋੜ੍ਹਾ ਦੇਖ ਸਕਦੇ ਹਾਂ ਜੀ ਤੇਜ਼ੀ ਹੋ ਸਕਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਰੈਜ਼ਿਸਟੈਂਸ ਏਰੀਆ ਬਣਦਾ, ਉਹ ਆਪਾਂ ਇੱਥੇ ਹੀ ਦੇਖ ਸਕਦੇ ਹਾਂ, ਆਲ ਟਾਈਮ ਹਾਈ ਸਿਕਸਟੀ ਵਨ ਫੋਰਟੀ ਥ੍ਰੀ ਦੇ ਕਰੀਬ।
ਜੀ।
ਤੇ ਇਹ ਏਰੀਆ ਬ੍ਰੇਕ ਹੋ ਜਾਂਦਾ ਫਿਫਟੀ ਨਾਈਨ ਫਿਫਟੀਨ ਦਾ, ਤਾਂ ਜਿਹੜਾ ਨੈਕਸਟ ਏਰੀਆ ਬਣਦਾ ਉਹ ਆਪਾਂ ਇੱਥੇ ਦੇਖ ਸਕਦੇ ਹਾਂ ਜੀ, ਫਿਫਟੀ ਏਟ ਥਰਟੀ ਦਾ ਏਰੀਆ। ਤਾਂ ਇਹ ਏਰੀਆ ਭਾਜੀ ਜੋ ਆਪਾਂ ਦੇਖ ਸਕਦੇ ਹਾਂ। ਮਾਰਨਿੰਗ ਦੇ ਵਿੱਚ ਥੋੜ੍ਹੀ ਤੇਜ਼ੀ ਸੀਗੀ, ਹਾ ਹਾਫ ਪਰਸੈਂਟ ਦੇ ਕਰੀਬ ਆਪਾਂ ਤੇਜ਼ੀ ਦੇਖ ਰਹੇ ਸੀਗੇ, ਬਟ ਰਾਈਟ now ਥੋੜ੍ਹੀ ਗਿਰਾਵਟ ਹੋ ਰਹੀ ਹੈ ਜੀ। ਈ ਐਸ ਫਿਊਚਰ ਦਾ ਆਪਾਂ ਚਾਰਟ ਦੇਖਦੇ ਹਾਂ ਇੱਥੇ।
ਜੀ।
ਮਾਰਕੀਟ ਓਪਨ ਹੋਣ ਤੋਂ ਬਾਅਦ ਥੋੜ੍ਹੀ ਗਿਰਾਵਟ ਦੇਖ ਸਕਦੇ ਹਾਂ। ਸਿਕਸਟੀ ਫੋਰਟੀਨ ਦਾ ਏਰੀਆ ਆਪਾਂ ਅੱਠ ਕੁ ਵਜੇ ਦੇਖਿਆ ਸੀਗਾ ਮਾਰਨਿੰਗ ਦੇ ਵਿੱਚ ਅੱਜ।
ਜੀ। ਤੇ ਭਾਜੀ ਅਹ, ਮਤਲਬ ਡਾਊਨ ਸਾਈਡ ਹੀ ਆ ਰਹੀ ਹੈ ਮਾਰਕੀਟ, ਕੋਈ ਜ਼ਿਆਦਾ ਵਧੀਆ ਖਬਰ ਨਹੀਂ।
ਜੀ।
ਤੇ ਬਾਕੀ ਬਾਕੀ ਕੀ ਹਾਲ ਹੈ ਜੀ ਬਿਟਕੋਇਨ ਤੇ ਗੋਲਡ ਵਗੈਰਾ ਦਾ ਕੀ ਹਾਲ ਹੈ ਜੇ ਕਮਿਊਨਿਟੀ ਦੇਖੀਏ?
ਕਮੋਡਿਟੀਜ਼ ਤੋਂ ਆਪਾਂ ਭਾਜੀ ਦੇਖ ਲੈਂਦੇ ਹਾਂ, ਐਨ ਕਿਊ ਦੇ ਵਿੱਚ ਵੀ ਆਪਾਂ ਦੇਖ ਸਕਦੇ ਹਾਂ ਹਜੇ ਐਸ ਪੀ ਐਕਸ ਥੋੜ੍ਹਾ ਪੋਜ਼ੀਟਿਵ ਆ, ਈ ਐਸ ਫਿਊਚਰ ਆਪਾਂ ਪੋਜ਼ੀਟਿਵ ਦੇਖ ਸਕਦੇ ਹਾਂ, but N Q break even ਆ। ਤੇ ਗੋਲਡ ਦੀ ਗੱਲ ਕਰਦੇ ਹਾਂ ਜੀ, ਗੋਲਡ ਦੇ ਵਿੱਚ ਗਿਰਾਵਟ ਆ ਰਹੀ ਹੈ। ਕਾਫੀ ਟਾਈਮ ਤੋਂ ਆਪਾਂ ਤੇਜ਼ੀ ਦੇਖ ਰਹੇ ਸੀਗੇ, ਅੱਜ ਇੱਕ ਪਰਸੈਂਟ ਤੋਂ ਜ਼ਿਆਦਾ ਦੀ ਗਿਰਾਵਟ ਦੇਖ ਸਕਦੇ ਹਾਂ ਗੋਲਡ ਦੇ ਵਿੱਚ। ਸਿਲਵਰ ਬ੍ਰੇਕ ਇਵਨ ਦੇਖ ਸਕਦੇ ਹਾਂ ਥਰਟੀ ਟੂ ਦੇ ਆਸ-ਪਾਸ ਆ ਜੀ, ਕੋਈ ਜ਼ਿਆਦਾ ਤੇਜ਼ੀ ਨਹੀਂ ਹੈਗੀ ਸਿਲਵਰ ਦੇ ਵਿੱਚ।
ਜੀ। ਜੀ।
ਤੇ ਕਰੂਡ ਆਇਲ ਦੀ ਗੱਲ ਕਰ ਲੈਂਦੇ ਹਾਂ ਭਾਜੀ, ਕਰੂਡ ਆਇਲ ਦੇ ਵਿੱਚ ਡੇਢ ਪਰਸੈਂਟ ਦੇ ਕਰੀਬ ਆਪਾਂ ਤੇਜ਼ੀ ਦੇਖ ਸਕਦੇ ਹਾਂ। ਨੈਚੁਰਲ ਗੈਸ ਦੀ ਗੱਲ ਕਰਦੇ ਹਾਂ ਜੀ, ਨੈਚੁਰਲ ਗੈਸ ਦੇ ਵਿੱਚ ਵੀ ਤੇਜ਼ੀ ਬਣ ਰਹੀ ਆ। ਤੇ ਨੈਚੁਰਲ ਗੈਸ ਦਾ ਆਪਾਂ ਏਰੀਆ ਦੇਖ ਲੈਂਦੇ ਹਾਂ ਜੀ, ਕਿੱਥੇ ਸਪੋਰਟ ਏਰੀਆ ਬਣਦਾ। ਹਾਂ, ਡੇਲੀ ਚਾਰਟ ਦੇ ਉੱਪਰ ਆਪਾਂ ਦੇਖਦੇ ਹਾਂ। ਹਾਂ, ਇੱਕ ਵਾਰੀ ਭਾਜੀ ਡਾਊਨ ਗਏ ਸੀ ਇੱਥੇ ਟੂ ਪੁਆਇੰਟ ਨਾਈਨ, ਇੱਥੋਂ ਕਾਫੀ ਤੇਜ਼ੀ ਫੜੀ ਆ ਨੈਚੁਰਲ ਗੈਸ ਨੇ। ਤੇ ਰੈਜ਼ਿਸਟੈਂਸ ਏਰੀਆ ਆਪਾਂ ਇੱਥੇ ਦੇਖ ਸਕਦੇ ਹਾਂ ਫੋਰ ਪੁਆਇੰਟ ਫੋਰ। ਵਿੰਟਰ ਜੋ ਆਪਾਂ ਕੋਲਡ ਕਾਫੀ ਦੇਖ ਰਹੇ ਹਾਂ ਜੀ ਇਸ ਵਾਰੀ, ਤੇ ਤਾਂ ਕਰਕੇ ਥੋੜ੍ਹੀ ਨੈਚੁਰਲ ਗੈਸ ਦੇ ਵਿੱਚ ਤੇਜ਼ੀ ਬਣ ਰਹੀ ਆ। ਤੇ ਆਹ ਏਰੀਆ ਥੋੜ੍ਹਾ ਮੇਨਟੇਨ ਹੋ ਸਕਦਾ ਇੱਥੇ, ਜੇ ਬ੍ਰੇਕ ਹੁੰਦਾ ਫਿਰ ਥੋੜ੍ਹਾ ਬਹੁਤਾ ਪੁੱਲ ਬੈਕ ਦੇਖ ਸਕਦਾ ਇਹ, ਤੇ ਥੋੜ੍ਹੀ ਬਹੁਤੀ ਡਾਊਨ ਹੋ ਸਕਦੀ ਹੈ ਨੈਚੁਰਲ ਗੈਸ ਵਿੰਟਰ ਤੋਂ ਬਾਅਦ। ਬਾਕੀ ਇਹਦਾ ਡੇਟਾ ਆਉਂਦਾ ਜੀ, ਡੇਟਾ ਕਾਫੀ ਮੈਟਰ ਕਰਦਾ।
ਰਾਈਟ now ਆਪਾਂ ਚਾਰ ਪੁਆਇੰਟ ਜ਼ੀਰੋ ਦੇ ਆਸ-ਪਾਸ ਨੈਚੁਰਲ ਗੈਸ ਦੇਖ ਸਕਦੇ ਹਾਂ। ਤੇ ਵਿਕਸ ਦੇ ਵਿੱਚ ਗਿਰਾਵਟ ਹੋਈ ਸੀ ਜੀ, ਵਿਕਸ ਥੋੜ੍ਹੀ ਡਾਊਨ ਆਈ ਸੀਗੀ ਮਾਰਕੀਟ ਦੇ ਵਿੱਚ, ਗਿਰਾਵਟ ਹੋਈ ਤਾਂ ਵਿਕਸ ਬਾਈ ਦੇ ਆਸ-ਪਾਸ ਗਈ ਸੀਗੀ, ਅੱਜ ਦੋ ਕੁ ਪਰਸੈਂਟ ਡਾਊਨ ਦੇਖ ਸਕਦੇ ਹਾਂ।
ਜੀ।
ਤੇ ਬਿਟਕੋਇਨ ਦੀ ਗੱਲ ਕਰਦੇ ਹਾਂ ਜੀ, ਬਿਟਕੋਇਨ ਛਿਆਸੀ ਹਜ਼ਾਰ ਦੇ ਆਸ-ਪਾਸ ਆਪਾਂ ਦੇਖ ਸਕਦੇ ਹਾਂ, ਡੇਢ ਪਰਸੈਂਟ ਦੀ ਅੱਜ ਤੇਜ਼ੀ ਹੋ ਰਹੀ ਆ। ਤੇ ਬਾਕੀ ਜੋ ਸਟਾਕਸ ਨੇ ਉਹ ਵੀ ਆਪਾਂ ਚੈੱਕ ਕਰਾਂਗੇ। ਇੱਥੇ ਭਾਜੀ ਸਪੋਰਟ ਏਰੀਆ ਜਿਹੜਾ ਨੱਬੇ ਹਜ਼ਾਰ ਦਾ ਸੀਗਾ, ਇਹ ਤਾਂ ਬ੍ਰੇਕ ਹੋ ਗਿਆ। ਹੁਣ ਇਸ ਤੋਂ ਬਾਅਦ ਜਿਹੜਾ ਨੈਕਸਟ ਏਰੀਆ ਬਣਦਾ ਉਹ ਆਪਾਂ ਇੱਥੇ ਇੱਕ ਦੇਖ ਸਕਦੇ ਹਾਂ, ਅੱਸੀ ਹਜ਼ਾਰ ਦਾ ਏਰੀਆ ਬਣਦਾ, ਇਕਾਸੀ ਹਜ਼ਾਰ। ਜੇ ਇਹ ਵੀ ਬ੍ਰੇਕ ਹੁੰਦਾ ਤਾਂ ਬਿਟਕੋਇਨ ਹੋਰ ਡਾਊਨ ਜਾ ਸਕਦਾ, ਤਾਂ ਦੇਖਣਾ ਹੋਊਗਾ ਜੀ ਹੁਣ।
ਜੀ। ਜੀ, ਤਾਂ ਨੈਕਸਟ ਭਾਜੀ ਕੁਝ ਗਲੋਬਲ ਨਿਊਜ਼ ਅੱਜ ਕੋਈ ਖਾਸ ਨਹੀਂ ਹੈਗੀ, ਜਿਹੜੇ ਗਲੋਬਲ ਨਿਊਜ਼ ਮੈਂ ਕਵਰ ਕਰਦਾ ਹੁੰਦਾ।
ਜੀ।
ਇਹਦੇ ਸਿਰਫ ਇੱਕ ਹੀ ਨਿਊਜ਼ ਆ ਰਹੀ ਹੈ ਵੀ ਟਰੰਪ ਨੇ ਜਿਹੜਾ ਹੈਗਾ ਯੂਰਪ ਦੇ ਵਿੱਚ ਕਾਰ ਤੇ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਤੇ ਪੱਚੀ ਪਰਸੈਂਟ ਦੇ ਟੈਰਿਫ ਲਾਤੇ ਹੈਗੇ ਜੀ।
ਜੀ।
ਤੇ ਉਸੇ ਕਰਕੇ ਯੂਰਪ ਦੀਆਂ ਮਾਰਕੀਟ ਵੀ ਡਿਪ ਕਰ ਗਈਆਂ ਹੈਗੀਆਂ।
ਜੀ
ਇਹ ਵੱਡੀ ਨਿਊਜ਼ ਆ ਰਹੀ ਹੈ।
ਬਿਲਕੁਲ ਭਾਜੀ, ਆਪਾਂ ਇੱਕ ਵਾਰੀ ਚੈੱਕ ਵੀ ਕਰ ਲੈਂਦੇ ਹਾਂ ਜੀ ਇੰਟਰਨੈਸ਼ਨਲ ਮਾਰਕੀਟ। ਤੇ ਆਪਾਂ ਭਾਜੀ ਜਿਵੇਂ ਜਿਵੇਂ ਯੂ ਐਸ ਮਾਰਕੀਟ ਡਾਊਨ ਜਾ ਰਹੀ ਹੈ, ਚਾਈਨੀਜ਼ ਮਾਰਕੀਟ ਆਪਾਂ ਵਧੀਆ ਤੇਜ਼ੀ ਦੇ ਵਿੱਚ ਦੇਖ ਸਕਦੇ ਹਾਂ। ਮੈਂ ਇੱਕ ਵਾਰੀ ਸ਼ੋਅ ਵੀ ਕਰ ਦਿੰਦਾ ਜੀ ਇੱਥੇ M C H I Chinese E T F ਅੱਜ ਪਚਵੰਜਾ ਦੇ ਆਸ-ਪਾਸ ਆਪਾਂ ਦੇਖ ਸਕਦੇ ਹਾਂ। ਅਕਤੂਬਰ ਦੇ ਵਿੱਚ ਕਾਫੀ ਤੇਜ਼ੀ ਬਣੀ ਸੀ, ਉਣਾਹਠ ਦੇ ਆਸ-ਪਾਸ ਤੇਜ਼ੀ ਬਣੀ ਸੀ ਈ ਟੀ ਐਫ ਦੇ ਵਿੱਚ, ਐਮ ਐਮ ਐਸ ਸੀ ਆਈ ਦੇ ਵਿੱਚ।
ਜੀ।
ਤੇ ਇਸ ਤੋਂ ਬਾਅਦ ਹੁਣ ਪਚਵੰਜਾ ਦੇ ਆਸ-ਪਾਸ ਆਪਾਂ ਦੇਖ ਸਕਦੇ ਹਾਂ ਜੀ ਫੈਬ ਦੇ ਵਿੱਚ। ਤੇ ਸੇਮ ਭਾਜੀ ਗਿਰਾਵਟ ਥੋੜ੍ਹੀ ਜਿਵੇਂ ਐਸ ਪੀ ਐਕਸ ਦੇ ਵਿੱਚ ਆਪਾਂ ਦੇਖ ਰਹੇ ਹਾਂ, ਚਾਈਨੀਜ਼ ਮਾਰਕੀਟ ਦੇ ਵਿੱਚ ਤੇਜ਼ੀ ਬਣ ਰਹੀ ਹੈ। ਬਾਬਾ ਵਰਗੇ ਸਟਾਕ ਹੋ ਗਏ, ਐਕਸਪੈਂਗ ਵਰਗੇ ਸਟਾਕ ਹੋ ਗਏ, ਇਹਨਾਂ ਦੇ ਵਿੱਚ ਵਧੀਆ ਤੇਜ਼ੀ ਬਣੀ ਹੈ ਜੀ। ਬਾਬਾ ਦਾ ਇੱਕ ਵਾਰੀ ਆਪਾਂ ਚਾਰਟ ਦੇਖ ਲੈਂਦੇ ਹਾਂ।
ਜੀ।
ਇੱਥੇ ਇੱਕ ਸੌ ਪੰਤਾਲੀ ਦੇ ਆਸ-ਪਾਸ ਇਹ ਸਟਾਕ ਗਿਆ ਜੀ ਤੇ ਅੱਸੀ ਨੱਬੇ ਡਾਲਰ ਦੇ ਆਸ-ਪਾਸ ਇਹ ਸਟਾਕ ਕਾਫੀ ਟਾਈਮ ਤੋਂ ਰਿਹਾ।
ਜੀ।
ਤੇ ਇੱਥੇ ਕਿਹਦਾ ਏਰੀਆ ਬਣਦਾ ਸੀ ਜੋ ਆਪਾਂ ਡਿਸਕਸ ਕੀਤਾ ਸੀਗਾ ਇੱਕ ਸੌ ਉੱਨੀ ਦਾ, ਤੇ ਇੱਕ ਸੌ ਉੱਨੀ ਦਾ ਏਰੀਆ ਬ੍ਰੇਕ ਕਰਨ ਤੋਂ ਬਾਅਦ ਇਹ ਸਟਾਕ ਦੇ ਵਿੱਚ ਆਪਾਂ ਤੇਜ਼ੀ ਦੇਖ ਰਹੇ ਹਾਂ।
ਜੀ।
ਬਾਕੀ ਅਰਨਿੰਗ ਆਈਆਂ ਨੇ ਜੀ ਇਹਨਾਂ ਦੀਆਂ, ਟਵੰਟੀਥ ਫੈਬ ਨੂੰ ਅਰਨਿੰਗ ਆਈਆਂ ਸੀਗੀਆਂ ਤੇ ਇਹਨਾਂ ਨੇ ਵਧੀਆ ਨੰਬਰ ਦੇ ਨਾਲ ਬੀਟ ਕੀਤੀਆਂ ਨੇ ਦਸ ਪਰਸੈਂਟ ਦੇ ਨਾਲ। ਐਸਟੀਮੇਟਡ ਨੰਬਰ ਇਹਨਾਂ ਦੇ ਦੋ ਪੁਆਇੰਟ ਛੇ ਸੀਗੇ ਤੇ ਰਿਪੋਰਟਡ ਨੰਬਰ ਦੋ ਪੁਆਇੰਟ ਨੌਂ ਤਿੰਨ ਆਪਾਂ ਦੇਖ ਸਕਦੇ ਹਾਂ।
ਜੀ, ਤੇ ਕੁਛ ਆਪਾਂ ਸਟਾਕ ਲੈ ਲੈਂਦੇ ਹਾਂ ਭਾਜੀ ਜਿਹੜੇ ਅੱਜ ਨਿਊਜ਼ ਦੇ ਵਿੱਚ ਆ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਦਿੰਦੇ ਹਾਂ ਜੀ ਐਨਵੀਡੀਆ ਦੀ ਗੱਲ ਕਰਦੇ ਜੀ। ਐਨਵੀਡੀਆ ਅਪ ਗਿਆ ਜੀ ਅੱਜ ਤੇ ਇਹਨਾਂ ਦੇ ਨੰਬਰ ਆਏ ਹੈਗੇ, ਪ੍ਰੋਫਿਟ ਇਹਨਾਂ ਦਾ ਵਧੀਆ ਆਇਆ ਹੈਗਾ ਜੀ, ਨੰਬਰ ਸੇਲਸ ਇਹਨਾਂ ਦੀਆਂ ਜਿਹੜਾ ਰਿਜ਼ਲਟ ਆਇਆ ਵਧੀਆ ਇਹਨੇ ਪੇਸ਼ ਕੀਤੇ ਜੀ।
ਜੀ ਬਿਲਕੁਲ, ਆਪਾਂ ਐਨਵੀਡੀਆ ਦੀ ਗੱਲ ਕਰਦੇ ਹਾਂ। ਅਰਨਿੰਗਸ ਆਈਆਂ ਨੇ ਜੀ ਇਹਨਾਂ ਦੇ ਕੱਲ੍ਹ ਤੇ ਪੰਜ ਪਰਸੈਂਟ ਦੇ ਕਰੀਬ ਇਹਨਾਂ ਨੇ ਅਰਨਿੰਗਸ ਬੀਟ ਕੀਤੀਆਂ ਨੇ। ਰੈਵਨਿਊ ਇਹਨਾਂ ਨੇ ਤਿੰਨ ਪਰਸੈਂਟ ਦੇ ਨਾਲ ਬੀਟ ਕੀਤਾ ਤੇ ਐਸਟੀਮੇਟਡ ਨੰਬਰ ਇਹਨਾਂ ਦੇ ਅਰਨਿੰਗਸ ਦੇ ਜ਼ੀਰੋ ਪੁਆਇੰਟ ਅੱਠ ਚਾਰ ਸੀਗੇ ਤੇ ਰਿਪੋਰਟਡ ਨੰਬਰ ਜ਼ੀਰੋ ਪੁਆਇੰਟ ਅੱਠ ਨੌਂ ਦੇਖ ਸਕਦੇ ਹਾਂ। ਇਹ ਵੀ ਇੱਕ ਵਧੀਆ ਆਪਾਂ ਸਟਾਕ ਦੇਖ ਸਕਦੇ ਹਾਂ।
ਤੇ ਮਾਰਕੀਟ ਦੇ ਉੱਪਰ ਕਾਫੀ ਇੰਪੈਕਟ ਹੁੰਦਾ ਜੀ ਸਟਾਕ the. But daily chart ਦੇ ਉੱਪਰ ਆਪਾਂ ਦੇਖ ਰਹੇ ਹਾਂ, ਇਹ ਸਟਾਕ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆ ਜੀ, ਕੁਆਟਰ ਪਰਸੈਂਟ ਤੋਂ ਜ਼ਿਆਦਾ ਦੀ ਗਿਰਾਵਟ ਦੇਖ ਸਕਦੇ ਹਾਂ ਸਟਾਕ ਦੇ ਵਿੱਚ।
ਜੀ।
ਤੇ ਪ੍ਰੀਵੀਅਸ ਆਵਰਸ ਦੇ ਵਿੱਚ ਆਪਾਂ ਦੇਖ ਲੈਂ ਕਿਵੇਂ ਪਰਫਾਰਮ ਕੀਤਾ ਸਟਾਕ। ਅਰਨਿੰਗ ਆਉਣ ਤੋਂ ਬਾਅਦ ਇਹ ਸਟਾਕ ਇੱਕ ਸੌ ਛੱਤੀ ਦੇ ਆਸ-ਪਾਸ ਗਿਆ, ਬਟ ਫਿਰ ਥੋੜ੍ਹਾ ਡਾਊਨ ਹੀ ਜਾ ਰਿਹਾ ਸਟਾਕ।
ਜੀ।
ਤੇ ਇਹਦਾ ਆਪਾਂ ਇੱਕ ਵਾਰੀ ਏਰੀਆ ਚੈੱਕ ਕਰ ਲੈਂਦੇ ਹਾਂ ਜੀ। ਇੱਥੇ ਬਣਦਾ ਭਾਜੀ ਇਹਦਾ ਇੱਕ ਸਪੋਰਟ ਏਰੀਆ ਇੱਕ ਸੌ ਪੱਚੀ ਦੇ ਕਰੀਬ, ਤੇ ਪਹਿਲਾ ਸਪੋਰਟ ਏਰੀਆ ਦਾ ਇੱਕ ਸੌ ਅਠਾਈ ਦੇ ਕਰੀਬ ਆਉਂਦਾ ਜੇ ਆਪਾਂ ਛੋਟੇ ਟਾਈਮ ਫਰੇਮ ਦੇ ਉੱਪਰ ਦੇਖਦੇ ਹਾਂ।
ਜੀ।
ਤੇ ਇੱਥੇ ਇੱਕ ਇੱਕ ਸੌ ਚੌਦਾਂ ਦੇ ਕਰੀਬ ਆਪਾਂ ਵਧੀਆ ਸਪੋਰਟ ਏਰੀਆ ਦੇਖ ਸਕਦੇ ਹਾਂ। ਕਾਫੀ ਡਾਊਨ ਆਇਆ ਸੀਗਾ ਜੀ ਸਟਾਕ ਫੈਬ ਦੇ ਵਿੱਚ ਸਟਾਰਟਿੰਗ ਦੇ ਫਸਟ ਵੀਕ, ਤੇ ਇੱਕ ਸੌ ਤੇਰਾਂ ਤੋਂ ਫਿਰ ਇਹ ਸਟਾਕ ਨੇ ਸਪੋਰਟ ਲਈ ਤੇ ਇੱਥੇ ਰਜ਼ਿਸਟ ਕਰ ਰਿਹਾ ਜੀ ਇੱਥੇ ਇੱਕ ਸੌ ਤਰਤਾਲੀ ਦੇ ਕਰੀਬ। ਇਹ ਸਟਾਕ ਕਾਫੀ ਆਪਾਂ ਇੰਪੋਰਟੈਂਟ ਦੇਖ ਸਕਦੇ ਹਾਂ, ਜਿਹਦੇ ਵਿੱਚ ਗਿਰਾਵਟ ਆਊਗੀ ਤਾਂ ਮਾਰਕੀਟ ਨੂੰ ਉੱਪਰ ਜਾਣ ਦੇ ਵਿੱਚ ਥੋੜ੍ਹੀ ਆਪਾਂ ਪ੍ਰੋਬਲਮ ਦੇਖ ਸਕਦੇ ਹਾਂ।
ਜੀ।
ਇਹ ਸਟਾਕ ਮਾਰਕੀਟ ਦੇ ਵਿੱਚ ਕਾਫੀ ਮੂਵਮੈਂਟ ਲੈ ਕੇ ਆਊਗਾ ਜੀ।
ਜੀ, ਤਾਂ ਨੈਕਸਟ ਭਾਜੀ ਇੱਕ ਆਪਾਂ ਡਾਊਨ ਸਾਈਡ ਵਾਲਾ ਸਟਾਕ ਵੀ ਵੇਖ ਲੈਂਦੇ ਹਾਂ ਜੀ। ਆਪਾਂ ਦੇਖਦੇ ਹਾਂ ਈਬੇ, ਇਹਨੇ ਵੀ ਆਪਦੇ ਰਿਜ਼ਲਟ ਦਿੱਤੇ ਹੈਗੇ ਜੀ ਤੇ ਇਹਦੇ ਰਿਜ਼ਲਟ ਬੜੇ ਡਾਊਨ ਆਏ ਅੱਜ।
ਜੀ, ਈਬੇ ਦਾ ਭਾਜੀ ਚੈੱਕ ਕਰ ਲੈਂਦੇ ਹਾਂ। ਅਰਨਿੰਗਸ ਇਹਨਾਂ ਨੇ ਵਧੀਆ ਨੇ, ਇਹਨਾਂ ਦਾ ਫੋਰਕਾਸਟ ਨਹੀਂ ਭਾਜੀ ਵਧੀਆ ਹੈਗਾ, ਮੈਂ ਚੈੱਕ ਕਰ ਰਿਹਾ।
ਜੀ।
ਅਰਨਿੰਗਸ ਇਹਨਾਂ ਨੇ ਚਾਰ ਪਰਸੈਂਟ ਦੇ ਨਾਲ ਬੀਟ ਕੀਤੀਆਂ ਨੇ, ਰੈਵਨਿਊ ਇਹਨਾਂ ਨੇ ਕੁਆਟਰ ਪਰਸੈਂਟ ਦੇ ਨਾਲ ਬੀਟ ਕੀਤਾ। ਤੇ ਇਹ ਸਟਾਕ ਗੈਪ ਡਾਊਨ ਓਪਨ ਹੋਇਆ, ਨੰਬਰ ਆਉਣ ਤੋਂ ਬਾਅਦ ਇਹ ਕਾਫੀ ਗਿਰਾਵਟ ਹੋਈ ਹੈ ਜੀ ਕੱਲ੍ਹ ਇਹ ਸਟਾਕ ਦੇ ਵਿੱਚ। ਤੇ ਆਪਾਂ ਇਹ ਇੱਥੇ ਇੰਡੀਕੇਟਰ ਦੇ ਉੱਪਰ ਵੀ ਦੇਖ ਰਹੇ ਹਾਂ, ਆਰ ਐਸ ਆਈ ਦੇ ਉੱਪਰ ਕਾਫੀ ਕਾਫੀ ਸੈਲਿੰਗ ਹੋਈ ਹੈ ਜੀ, ਬਾਹਠ ਦੇ ਆਸ-ਪਾਸ ਇਹ ਸਟਾਕ ਆਪਾਂ ਰਾਈਟ now ਦੇਖ ਸਕਦੇ ਹਾਂ। ਤੇ ਕੱਲ੍ਹ ਇਹ ਸਟਾਕ ਇਕਹੱਤਰ ਦੇ ਆਸ-ਪਾਸ ਸੀਗਾ ਜੀ।
ਜੀ। ਤੇ ਨੈਕਸਟ ਨੈਕਸਟ ਕਰ ਲੈਂਦੇ ਹਾਂ ਭਾਜੀ ਅੱਜ ਆਪਾਂ ਵਾਰਨਰ ਬਰੋਜ਼ ਜਿਹੜੇ ਡਿਸਕਵਰੀ ਹੈਗਾ ਜੀ, ਡਬਲਿਊ ਬੀ ਡਿਸਕਵਰੀ ਵਾਲਾ ਚੈਨਲ ਜਿਹੜਾ ਹੈਗਾ, ਡਬਲਿਊ ਬੀ ਡੀ ਟਿਕਰ ਸਿੰਬਲ ਹੈਗਾ।
ਤੇ ਨੈਕਸਟ ਜੀ ਜੀ।
ਤੇ ਇਹਨਾਂ ਨੇ ਵੀ ਜਿਹੜੀ ਸੌ ਕਿਊ ਫੋਰ ਦੀ ਵਧੀਆ ਪਰਫਾਰਮੈਂਸ ਦਿੱਤੀ ਹੈ ਤੇ ਸਟਾਕ ਅੱਜ ਅਪ ਹੈ ਛੇ ਛੇ ਪਰਸੈਂਟ ਦੇ ਕਰੀਬ।
ਜੀ, ਡਬਲਿਊ ਬੀ ਡੀ ਭਾਜੀ ਆਪਾਂ ਚੈੱਕ ਕਰ ਲੈਂਦੇ ਹਾਂ। ਇਹਨਾਂ ਦੇ ਨੰਬਰ ਅਰਨਿੰਗਸ ਤਾਂ ਮੈਨੂੰ ਲੱਗਦਾ ਇਹਨਾਂ ਨੇ ਮਿਸ ਕੀਤੀਆਂ ਨੇ ਜੀ, ਕਾਫੀ ਵੱਡੇ ਨੰਬਰ ਦੇ ਨਾਲ ਅਰਨਿੰਗਸ ਮਿਸ ਕੀਤੀਆਂ ਨੇ। ਰੈਵਨਿਊ ਵੀ ਇਹਨਾਂ ਨੇ ਮਿਸ ਕੀਤਾ, ਬਟ ਸਟਾਕ ਸਟਿਲ ਆਪਾਂ ਪੋਜ਼ਿਟਿਵ ਦੇਖ ਰਹੇ ਹਾਂ।
ਜੀ।
ਫੋਰਕਾਸਟ ਵਗੈਰਾ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਭਾਜੀ ਨਿਊਜ਼ ਕੀ ਆ ਰਹੀ ਹੈ ਸਟਾਕ ਦੇ ਵਿੱਚ? ਤੇਜ਼ੀ ਬਣ ਰਹੀ ਹੈ ਜੀ ਸਟਾਕ ਦੇ ਵਿੱਚ।
ਇਹਦਾ ਜੀ ਡੀ ਟੀ ਸੀ ਸੈਗਮੈਂਟ ਜਿਹੜਾ ਹੈਗਾ ਜੀ, ਉਹਦੀ ਪਰਫਾਰਮੈਂਸ ਬਹੁਤ ਵਧੀਆ ਆਈ ਹੈ ਜੀ,
ਜੀ।
ਉਹਦੇ ਕਰਕੇ ਇਹ ਅਪ ਹੈ ਜੀ।
ਜੀ ਬਿਲਕੁਲ, ਦਸ ਕੁ ਪਰਸੈਂਟ ਦੇ ਕਰੀਬ ਆਪਾਂ ਭਾਜੀ ਦੇਖ ਸਕਦੇ ਹਾਂ ਤੇਜ਼ੀ ਬਣੀ ਹੈ ਇਸ ਸਟਾਕ ਦੇ ਵਿੱਚ। ਐਨੂਅਲ ਬੇਸਿਸ 'ਤੇ ਜੇ ਆਪਾਂ ਦੇਖੀਏ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਕੋਈ ਜ਼ਿਆਦਾ ਬੈਟਰ ਨਹੀਂ ਹੈਗੇ, ਅਰਨਿੰਗਸ ਪੋਜ਼ੀਟਿਵ ਨਹੀਂ ਹੋਣੀਆਂ ਜੀ। ਇਹਨਾਂ ਦੀਆਂ ਅਰਨਿੰਗਸ ਦੋ ਹਜ਼ਾਰ ਸਤਾਈ ਦੇ ਵਿੱਚ ਜਾ ਕੇ ਪੋਜ਼ੀਟਿਵ ਹੋਣੀਆਂ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਐਸਟੀਮੇਟਡ ਨੰਬਰ ਇਹਨਾਂ ਦੇ ਨੈਗੇਟਿਵ ਸੀਗੇ ਮਾਈਨਸ ਫੋਰ ਪੁਆਇੰਟ ਫੋਰ ਜ਼ੀਰੋ ਤੇ ਰਿਪੋਰਟਡ ਨੰਬਰ ਇਹਨਾਂ ਦੇ ਫੋਰ ਪੁਆਇੰਟ ਸਿਕਸ ਟੂ ਆਪਾਂ ਦੇਖ ਸਕਦੇ ਹਾਂ। ਆਉਣ ਵਾਲੇ ਸਾਲ ਭਾਈ ਇਹਦੇ ਥੋੜ੍ਹੇ ਵਧੀਆ ਹੋ ਸਕਦੇ ਨੇ, ਬਟ ਸਟਿਲ ਪੋਜ਼ੀਟਿਵ ਹੀ ਹੋਣਗੀਆਂ ਜੀ ਅਰਨਿੰਗਸ, ਕੋਈ ਬੈਟਰ ਨੰਬਰ ਨਹੀਂ ਆਪਾਂ ਦੇਖ ਰਹੇ ਦੋ ਹਜ਼ਾਰ ਅਠਾਈ ਤੱਕ। ਅਤੇ ਜੇ ਆਪਾਂ ਰੈਵਨਿਊ ਦੀ ਗੱਲ ਕਰੀਏ, ਰੈਵਨਿਊ ਵੀ ਸੇਮ ਰਹਿਣਾ। ਦੋ ਹਜ਼ਾਰ ਬਾਈ ਦੇ ਵਿੱਚ ਤਰਤਾਲੀ ਬਿਲੀਅਨ ਸੀਗਾ ਇਹਨਾਂ ਦਾ ਅਤੇ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਦੇ ਵਿੱਚ ਚਾਲੀ ਬਿਲੀਅਨ ਦੇ ਆਸ-ਪਾਸ ਇਹ ਦੇਖ ਰਹੇ ਹਾਂ, ਥੋੜ੍ਹਾ ਡਾਊਨ ਹੀ ਜਾ ਰਹੇ, ਕੋਈ ਜ਼ਿਆਦਾ ਬੈਟਰ ਨਹੀਂ ਦੇਖ ਸਕਦੇ ਜੀ ਸਟਾਕ ਨੂੰ।
ਜੀ ਜੀ ਇੱਕ ਭਾਜੀ ਸਟਾਕ ਹੈਗਾ ਆਈ ਓ ਐਨ ਕਿਊ,
ਆਈ ਓ ਐਨ ਕਿਊ ਇਹ ਚੈੱਕ ਕਰਦੇ ਜੀ। ਹਾਂ, ਇਹ
ਇਹਨਾਂ ਦੇ ਨੰਬਰ ਨਹੀਂ ਵਧੀਆ ਆਏ ਤੇ ਇਹਨਾਂ ਦਾ ਨੈਟ ਲਾਸ ਵੀ ਕਾਫੀ ਵੱਧ ਗਿਆ ਤੇ ਇਹਦੇ ਕਰਕੇ ਅੱਜ ਛੇ ਪਰਸੈਂਟ ਡਾਊਨ ਹੈਗਾ।
ਇਹ ਭਾਈ ਇਹਨਾਂ ਨੇ ਵੀ ਮਿਸ ਕੀਤੀਆਂ ਨੇ ਅਰਨਿੰਗਸ ਕਾਫੀ ਵੱਡੇ ਨੰਬਰ ਦੇ ਨਾਲ, ਰੈਵਨਿਊ ਇਹਨਾਂ ਨੇ ਬੀਟ ਕੀਤਾ ਤਾਂ ਹੀ ਸਟਾਕ ਡਾਊਨ ਜਾ ਰਿਹਾ ਜੀ। ਇੱਥੇ ਭਾਈ ਇਹਦਾ ਇੱਕ ਸਪੋਰਟ ਏਰੀਆ ਬਣਦਾ ਰਾਈਟ now, ਆਪਾਂ ਜਿੱਥੇ ਦੇਖ ਰਹੇ ਹਾਂ ਪੱਚੀ ਕੁ ਡਾਲਰ ਦਾ ਏਰੀਆ ਬਣਦਾ ਜੀ। ਜੇ ਇਹ ਏਰੀਆ ਬ੍ਰੇਕ ਹੋ ਜਾਂਦਾ ਫਿਰ ਇਹ ਸਟਾਕ ਹੋਰ ਡਾਊਨ ਜਾ ਸਕਦਾ ਤੇ ਇਹੀ ਕਾਰਨ ਆਪਾਂ ਦੇਖ ਸਕਦੇ ਜੀ।
ਜੀ
ਅਰਨਿੰਗਸ ਇਹਨਾਂ ਨੇ ਲਾਸਟ ਕੁਆਟਰ ਦੀ ਗੱਲ ਕਰੀਏ, ਲਾਸਟ ਕੁਆਟਰ ਦੇ ਵਿੱਚ ਵੀ ਮਿਸ ਕੀਤੀਆਂ ਸੀ, ਬਟ ਥੋੜ੍ਹੇ ਨੰਬਰ ਦੇ ਨਾਲ, ਦਸ ਪਰਸੈਂਟ ਦੇ ਨਾਲ ਮਿਸ ਕੀਤੀਆਂ ਸੀਗੀਆਂ ਤੇ ਇਸ ਵਾਰੀ ਇਹ ਵੱਡੇ ਨੰਬਰ ਦੇ ਨਾਲ ਮਿਸ ਕੀਤੀਆਂ ਨੇ ਅਰਨਿੰਗਸ, ਇਹ ਕਾਰਨ ਇਹ ਸਟਾਕ ਆਪਾਂ ਥੋੜ੍ਹਾ ਡਾਊਨ ਦੇਖ ਸਕਦੇ ਹਾਂ
ਜੀ। ਤੇ ਨੈਕਸਟ ਭਾਜੀ ਆਪਾਂ ਸਟਾਕ ਕਰ ਲੈਂਦੇ ਜੀ ਸਨੋ, ਐਸ ਐਨ ਓ ਡਬਲਿਊ, ਉਹਨਾਂ ਦੇ ਵੀ ਅਰਨਿੰਗਸ ਵਧੀਆ ਆਈਆਂ ਹੈਗੀਆਂ ਤੇ ਉਸ ਕਰਕੇ ਸਟਾਕ ਅੱਜ ਥੋੜਾ ਜਿਹਾ ਨੌ ਦਸ ਪਰਸੈਂਟ ਅਪ ਸੀਗਾ ਜੀ।
ਜੀ। ਜੀ। ਸੱਤਰ ਪਰਸੈਂਟ ਨਾਲ ਭਾਜੀ ਇਹਨਾਂ ਨੇ ਅਰਨਿੰਗਸ ਬੀਟ ਕੀਤੀਆਂ ਨੇ। ਐਸਟੀਮੇਟਡ ਨੰਬਰ ਇਹਨਾਂ ਦੇ ਵਨ ਜ਼ੀਰੋ ਪੁਆਇੰਟ ਵਨ ਸੈਵਨ ਤੇ ਰਿਪੋਰਟਡ ਨੰਬਰ ਇਹਨਾਂ ਦੇ ਜ਼ੀਰੋ ਪੁਆਇੰਟ ਥ੍ਰੀ ਜ਼ੀਰੋ ਆਪਾਂ ਦੇਖ ਸਕਦੇ ਹਾਂ। ਰੈਵਨਿਊ ਉਹਨਾਂ ਨੇ ਤਿੰਨ ਪਰਸੈਂਟ ਦੇ ਨਾਲ ਬੀਟ ਕੀਤਾ। ਰੈਵਨਿਊ ਵੀ ਵਧੀਆ ਹੈ ਜੀ ਇਹਨਾਂ ਦੀ। ਲਾਸਟ ਕੁਆਟਰ ਦੇ ਵਿੱਚ ਵੀ ਆਪਾਂ ਅਰਨਿੰਗਸ ਵਧੀਆ ਦੇਖ ਸਕਦੇ ਹਾਂ ਤੇ ਉਸ ਤੋਂ ਪਹਿਲਾਂ ਅਗਸਤ ਦੇ ਵਿੱਚ ਜੋ ਨੰਬਰ ਆਏ ਨੇ ਉਹ ਵੀ ਆਪਾਂ ਦੇਖ ਸਕਦੇ ਹਾਂ ਵਧੀਆ ਨੇ। ਅਰਨਿੰਗਸ ਇਹਨਾਂ ਨੇ ਗਿਆਰਾਂ ਪਰਸੈਂਟ ਦੇ ਨਾਲ ਬੀਟ ਕੀਤੀਆਂ ਨੇ ਤੇ ਦੋ ਪਰਸੈਂਟ ਦੇ ਨਾਲ ਇਹਨਾਂ ਨੇ ਰੈਵਨਿਊ ਬੀਟ ਕੀਤਾ, ਤਾਂ ਇਹ ਸਟਾਕ ਦੇ ਵਿੱਚ ਆਪਾਂ ਤੇਜ਼ੀ ਦੇਖ ਰਹੇ ਹਾਂ ਜੀ। ਰਾਈਟ now ਅੱਠ ਪਰਸੈਂਟ ਦੇ ਕਰੀਬ ਤੇਜ਼ੀ ਬਣੀ ਹੈ ਸਟਾਕ ਦੇ ਵਿੱਚ।
ਜੀ। ਨੈਕਸਟ ਆਪਾਂ ਭਾਜੀ ਗੱਲ ਕਰ ਲੈਂਦੇ ਹਾਂ ਸੀ ਆਰ ਐਮ ਦੀ। ਸੇਲਫੋਰਸ ਜਿਹੜਾ ਹੈਗਾ ਜੀ, ਇਹ ਵੀ ਐਨਵੀਡੀਆ ਦੇ ਹੀ ਕੰਪੋਨੈਂਟ ਕਹਿ ਸਕਦੇ ਆਪਾਂ, ਉਹਨਾਂ ਦੀ ਹੀ ਨਾਲ ਮਿਲਦੀ ਜੁਲਦੀ ਕੰਪਨੀ ਹੈ, ਤਾਂ ਇਹਨੇ ਵੀ ਇਹਦੇ ਅਰਨਿੰਗਸ ਵੀ ਵਧੀਆ ਆਈਆਂ ਜੀ।
ਇਹਨਾਂ ਦੀ ਭਾਈ ਰੈਵਨਿਊ ਮਿਸ ਕਰ ਗਏ ਇਹ, ਅਰਨਿੰਗਸ ਇਹਨਾਂ ਨੇ ਛੇ ਪਰਸੈਂਟ ਦੇ ਨਾਲ ਬੀਟ ਕੀਤੀਆਂ ਨੇ, ਰੈਵਨਿਊ ਇਹ ਹਾਫ ਪਰਸੈਂਟ ਦੇ ਨਾਲ ਮਿਸ ਕਰ ਗਏ। ਰੈਵਨਿਊ ਕਾਰਨ ਇਹ ਸਟਾਕ ਆਪਾਂ ਥੋੜ੍ਹਾ ਦੇਖ ਰਹੇ ਹਾਂ ਡਾਊਨ ਆਇਆ ਜੀ, ਗੈਪ ਡਾਊਨ ਓਪਨ ਹੋਇਆ ਇਹ ਚਾਰ ਪਰਸੈਂਟ ਤੋਂ ਤੇ ਇੱਥੇ ਬਣਦਾ ਸੀਗਾ ਜੀ ਤਿੰਨ ਸੌ ਦੋ ਦੇ ਕਰੀਬ ਇਹਦਾ ਇੱਕ ਸਪੋਰਟ ਏਰੀਆ, ਇਹਨੇ ਬ੍ਰੇਕ ਕਰਤਾ ਰਾਈਟ now. ਹੁਣ ਦੇਖਣਾ ਹੋਊਗਾ ਭਾਈ ਕਿੱਥੇ ਤੱਕ ਇਹ ਸਟਾਕ ਹੋਲਡ ਕਰਦਾ, ਕਿੱਥੇ ਕੁ ਇਹਦਾ ਸਪੋਰਟ ਏਰੀਆ ਬਣਦਾ ਨਵਾਂ। ਤੇ ਨੈਕਸਟ ਇੱਕ ਆਪਾਂ ਇੱਥੇ ਦੇਖ ਸਕਦੇ ਹਾਂ ਦੋ ਸੌ ਤਰਾਸੀ ਦੇ ਕਰੀਬ ਬਣਦਾ। ਜੇ ਇਹ ਏਰੀਆ ਵੀ ਬ੍ਰੇਕ ਹੁੰਦਾ ਫਿਰ ਇਹ ਸਟਾਕ ਉਹ ਡਾਊਨ ਜਾ ਸਕਦਾ, ਬਟ ਮਿਸ ਹੋਣ ਦੇ ਕਾਰਨ ਭਾਈ ਗੈਪ ਡਾਊਨ ਹੋਇਆ ਇਹ ਸਟਾਕ। ਤੇ ਹਾਂਜੀ, ਤੇ ਲਾਸਟ ਕੁਆਟਰ ਦਾ ਵੀ ਆਪਾਂ ਚੈੱਕ ਕਰ ਲੈਂਦੇ ਹਾਂ।
ਜੀ
ਲਾਸਟ ਕੁਆਟਰ ਦੇ ਵਿੱਚ ਅਰਨਿੰਗਸ ਮਿਸ ਕਰ ਗਏ ਸੀਗੇ ਇਹ, ਬਟ ਰੈਵਨਿਊ ਇਹਨਾਂ ਨੇ ਬੀਟ ਕੀਤਾ ਸੀਗਾ।
ਜੀ। ਨੈਕਸਟ ਭਾਜੀ ਸਟਾਕ ਆਪਣੇ ਕੋਲ ਹੈਗਾ T doc, T D O C.
ਟੈਲੇਡੌਕ ਹੈਲਥ ਇਨਕੋਰਪੋਰੇਸ਼ਨ ਦੇਖਦੇ ਹਾਂ ਜੀ, ਇਹਨਾਂ ਦੀ ਵੀ ਅਰਨਿੰਗਸ ਆਈਆਂ ਨੇ, ਅੱਠ ਪਰਸੈਂਟ ਦੇ ਨਾਲ ਮਿਸ ਕੀਤੀਆਂ ਨੇ ਤੇ ਸਟਾਕ ਆਪਾਂ ਡਾਊਨ ਦੇਖ ਰਹੇ ਹਾਂ ਜੀ, ਅਠਾਰਾਂ ਪਰਸੈਂਟ ਦੀ ਗਿਰਾਵਟ ਆਈ ਹੈ ਸਟਾਕ ਦੇ ਵਿੱਚ। ਇਹੋ ਜਿਹੇ ਭਾਜੀ ਸਟਾਕ ਤੋਂ ਥੋੜ੍ਹਾ ਮੈਨੂੰ ਲੱਗਦਾ ਦੂਰ ਰਹਿਣਾ ਬਿਹਤਰ ਹੁੰਦਾ ਜੀ।
ਜੀ।
ਜੇ ਸਟਾਕਸ ਅਰਨਿੰਗਸ ਮਿਸ ਵੀ ਕਰਦੇ ਨੇ, ਕਈ ਵਾਰ ਬੀਟ ਕਰਦੇ ਨੇ, ਬਟ ਅਠਾਰਾਂ ਪਰਸੈਂਟ ਹੋ ਗਿਆ, ਪੱਚੀ ਪਰਸੈਂਟ ਦਾ ਮੂਵ ਕਾਫੀ ਵੱਡਾ ਹੁੰਦਾ। ਅਤੇ ਇਹਨਾਂ ਦੇ ਲਾਸਟ ਆਪਾਂ ਕੁਆਟਰ ਦੇ ਨੰਬਰ ਦੇਖੀਏ, ਜੁਲਾਈ ਦੇ ਵਿੱਚ ਵੀ ਇਹਨਾਂ ਨੇ ਮਿਸ ਕੀਤੇ ਸੀਗੇ ਅਤੇ ਅਪ੍ਰੈਲ ਦੇ ਵਿੱਚ ਵੀ ਇਹਨਾਂ ਨੇ ਮਿਸ ਕੀਤੇ ਸੀ ਸੱਤ ਪਰਸੈਂਟ ਦੇ ਕਰੀਬ, ਅਤੇ ਲਾਸਟ ਕੁਆਟਰ ਦੇ ਇਹਨਾਂ ਦੇ ਨੰਬਰ ਵਧੀਆ ਸੀਗੇ, ਬਟ ਸਟਿਲ ਜੇ ਆਪਾਂ ਦੇਖੀਏ ਅਰਨਿੰਗਸ ਇਹਨਾਂ ਦੀਆਂ ਨੈਗੇਟਿਵ ਦੇ ਵਿੱਚ ਨੇ, ਤਾਂ ਮੈਨੂੰ ਲੱਗਦਾ ਭਾਜੀ ਸਟਿਲ ਇਹ ਸਟਾਕ ਤੋਂ ਥੋੜ੍ਹਾ ਦੂਰ ਰਹਿਣਾ ਚਾਹੀਦਾ ਜੀ।
ਜੀ, ਇੱਕ ਭਾਜੀ ਆਪਾਂ ਕ੍ਰਿਪਟੋ ਵਾਲੇ ਪਾਸੇ ਚੱਲਦੇ ਥੋੜ੍ਹਾ ਜਿਹਾ। ਮਾਰਾ ਨੇ ਵੀ ਨੰਬਰ ਦਿੱਤੇ ਅੱਜ, ਤਾਂ ਨੰਬਰ ਇਹਨਾਂ ਦੇ ਕਹਿੰਦੇ ਵਧੀਆ ਆਏ ਆ।
ਜੀ, ਮਾਰਾ ਭਾਜੀ ਆਪਾਂ ਚੈੱਕ ਕਰਦੇ ਹਾਂ। ਇੱਥੇ ਨਾ ਇਹ ਸਪੋਰਟ ਏਰੀਆ ਦੇ ਕਰੀਬ ਸੀਗਾ, ਤੇਰਾਂ ਡਾਲਰ 'ਤੇ ਏਰੀਆ ਬਣਦਾ ਸੀਗਾ ਜੀ ਸਪੋਰਟ, ਅਤੇ ਅਰਨਿੰਗਸ ਇਹਨਾਂ ਦੇ ਆਪਾਂ ਚੈੱਕ ਕਰਦੇ ਹਾਂ, ਬੀਟ ਕੀਤਾ ਇਹਨਾਂ ਨੇ। ਇਹਨਾਂ ਦੇ ਜੋ ਨੰਬਰ ਸੀਗੇ ਉਹ ਆਪਾਂ ਐਸਟੀਮੇਟਡ ਨੈਗੇਟਿਵ ਦੇ ਵਿੱਚ ਸੀਗੇ, ਬਟ ਜੋ ਰਿਪੋਰਟਡ ਨੰਬਰ ਆਏ ਨੇ ਉਹ ਆਪਾਂ ਪੋਜ਼ੀਟਿਵ ਦੇਖ ਸਕਦੇ ਹਾਂ ਵਨ ਪੁਆਇੰਟ ਟੂ ਫੋਰ, ਅਤੇ ਐਸਟੀਮੇਟਡ ਨੰਬਰ ਇਹਨਾਂ ਦੇ negative zero point one three four ਸੀਗੇ। ਵਨ ਥਾਊਸੈਂਡ ਪਰਸੈਂਟ ਦੇ ਆਸ-ਪਾਸ ਇਹਨਾਂ ਨੇ ਬੀਟ ਕੀਤੀਆਂ ਨੇ ਅਰਨਿੰਗਸ, ਕਾਫੀ ਵੱਡਾ ਨੰਬਰ ਹੈ ਜੀ। ਅਤੇ ਖਾਸ ਗੱਲ ਇਹ ਹੈ ਵੀ ਐਸਟੀਮੇਟਡ ਨੰਬਰ ਇਹਨਾਂ ਦੇ ਨੈਗੇਟਿਵ ਦੇ ਵਿੱਚ ਸੀਗੇ, ਰਿਪੋਰਟਡ ਨੰਬਰ ਪੋਜ਼ੀਟਿਵ ਆਏ ਨੇ। ਰੈਵਨਿਊ ਇਹਨਾਂ ਨੇ ਚੌਦਾਂ ਪਰਸੈਂਟ ਦੇ ਨਾਲ ਬੀਟ ਕੀਤਾ, ਤਾਂ ਇਹ ਸਟਾਕ ਦੇ ਵਿੱਚ ਤੇਜ਼ੀ ਬਣੀ ਆ, ਬਟ ਰਾਈਟ now ਥੋੜ੍ਹਾ ਡਾਊਨ ਆ ਰਿਹਾ, ਸਟਿਲ ਅੱਠ ਤੋਂ ਦਸ ਪਰਸੈਂਟ ਦੇ ਕਰੀਬ ਆਪਾਂ ਤੇਜ਼ੀ ਇਹ ਸਟਾਕ ਦੇ ਵਿੱਚ ਦੇਖ ਸਕਦੇ ਹਾਂ। ਓਪਨ ਹੋਇਆ ਸੀ ਇਹ ਚੌਦਾਂ ਅੱਸੀ ਦੇ ਕਰੀਬ ਇਹ ਸਟਾਕ ਓਪਨ ਹੋਇਆ ਸੀ, ਰਾਈਟ now ਤੇਰਾਂ ਸੱਠ ਦੇ ਆਸ-ਪਾਸ ਦੇਖ ਰਹੇ ਹਾਂ, ਥੋੜ੍ਹੀ ਬਹੁਤੀ ਪ੍ਰੋਫਿਟ ਬੁਕਿੰਗ ਹੋ ਰਹੀ ਹੈ ਜੀ ਇਸ ਸਟਾਕ ਦੇ ਵਿੱਚ। ਹਾਂ, ਮੈਨੂੰ ਲੱਗਦਾ ਭਾਈ ਮਿਊਟ ਹੋ ਗਿਆ, ਇੱਕ ਵਾਰੀ ਚੈੱਕ ਕਰਿਓ।
ਹਾਂਜੀ, ਆਪਾਂ ਫਰਾਰੀ ਦੀ ਗੱਲ ਕਰਦੇ ਹਾਂ ਭਾਜੀ, ਰੇਸ ਆ ਟਿਕਰ ਸਿੰਬਲ। ਇਹਦੇ ਵਿੱਚ ਇਹਨਾਂ ਦਾ ਕੋਈ ਕਾਫੀ ਮੇਜਰ ਸਟਾਕ ਸ਼ੇਅਰ ਹੋਲਡਰ, ਉਹ ਤਿੰਨ ਪਰਸੈਂਟ ਹਿੱਸਾ ਵੇਚਣ ਨੂੰ ਕਹਿ ਰਿਹਾ ਜੀ ਇਹਦਾ, ਤੇ ਸਟਾਕ ਤੇ ਥੋੜ੍ਹਾ ਪ੍ਰੈਸ਼ਰ ਬਣ ਰਿਹਾ।
ਜੀ।
Race R R E C E ticker symbol ਹੈ ਜੀ ਇਹਦਾ।
ਜੀ, ਆਰ ਏ ਸੀ ਭਾਜੀ ਸਟਾਕ ਸਟੇਕ ਵੇਚ ਰਹੇ ਨੇ, ਤਾਂ ਕਰਕੇ ਨਿਊਜ਼ ਦੇ ਕਾਰਨ ਸਟਾਕ ਡਾਊਨ ਆਇਆ ਜੀ।
ਜੀ।
ਆਪਾਂ ਡੇਲੀ ਚਾਰਟ 'ਤੇ ਵੀ ਦੇਖ ਸਕਦੇ ਹਾਂ। ਇੱਥੇ ਭਾਜੀ ਇਹਦਾ ਇੱਕ ਰੈਜ਼ਿਸਟੈਂਸ ਏਰੀਆ ਬਣਦਾ ਪੰਜ ਸੌ ਅੱਠ ਦੇ ਕਰੀਬ, ਅਤੇ ਇਹ ਬ੍ਰੇਕ ਨਹੀਂ ਹੋਇਆ ਇਹਦੇ ਤੋਂ। ਪਹਿਲਾਂ ਵੀ ਗਿਰਾਵਟ ਆਈ ਹੈ ਸਟਾਕ ਦੇ ਵਿੱਚ। ਡੇਲੀ ਚਾਰਟ ਦੇ ਉੱਪਰ ਆਪਾਂ ਦੇਖਦੇ ਹਾਂ ਤਾਂ ਅੱਜ ਵੀ ਗਿਰਾਵਟ ਦੇਖ ਰਹੇ ਹਾਂ ਤਿੰਨ ਪਰਸੈਂਟ ਦੇ ਕਰੀਬ, ਅਤੇ ਚਾਰ ਪਰਸੈਂਟ ਦੇ ਕਰੀਬ ਗਿਰਾਵਟ ਕੱਲ੍ਹ ਦੇਖ ਰਹੇ ਹਾਂ ਸਟਾਕ ਦੇ ਵਿੱਚ। ਪੰਜ ਸੌ ਪੰਜ ਤੋਂ ਇਹ ਸਟਾਕ ਚਾਰ ਸੌ ਬਾਹਠ ਦੇ ਕਰੀਬ ਆ ਗਿਆ। ਅਤੇ ਨੈਕਸਟ ਜਿਹੜਾ ਇਹਦਾ ਸਪੋਰਟ ਏਰੀਆ ਬਣਦਾ ਉਹ ਸਟਾਕ ਦੇ ਵਿੱਚ ਆਪਾਂ ਵਧੀਆ ਮੇਜਰ ਫੋਰ ਹੰਡਰਡ ਟਵੈਂਟੀ ਵਨ ਦੇ ਆਸ-ਪਾਸ ਆਪਾਂ ਇੱਥੇ ਇੱਥੇ ਕੁ ਬਣਦਾ ਜੀ ਏਰੀਆ, ਚਾਰ ਸੌ ਦਸ ਤੋਂ ਲੈ ਕੇ ਚਾਰ ਸੌ ਵੀਹ ਦੇ ਕਰੀਬ ਇੱਥੇ ਇੱਕ ਸਪੋਰਟ ਏਰੀਆ ਆਪਾਂ ਦੇਖ ਸਕਦੇ ਹਾਂ। ਬਟ ਜੇ ਇਹਨਾਂ ਦੀ ਅਰਨਿੰਗ ਵਗੈਰਾ ਦੇਖੀਏ, ਵਧੀਆ ਨੰਬਰ ਦੇ ਨਾਲ ਇਹ ਬੀਟ ਕਰਦੇ ਨੇ ਜੀ, ਚਾਰ ਤੋਂ ਪੰਜ ਪਰਸੈਂਟ ਦੇ ਕਰੀਬ ਐਵਰੇਜ ਆਪਾਂ ਦੇਖਦੇ ਹਾਂ।
ਜੀ। ਤੇ ਲਾਸਟ ਆਪਾਂ ਲੈ ਲੈਣੇ ਭਾਜੀ ਸਟਾਕ ਵੀ ਐਸ ਟੀ, ਇਹਦਾ ਚੈੱਕ ਕਰੋ, ਵੀ ਐਸ ਟੀ ਜੀ, ਵੀ ਵੈਨ ਵਾਲਾ ਵੀ।
ਜੀ।
ਵਿਸਤਰਾ ਕਾਰਪੋਰੇਸ਼ਨ ਆ ਜੀ, ਆਪਾਂ ਚੈੱਕ ਕਰਦੇ ਹਾਂ, ਇੱਕ ਸੌ ਬਿਆਲੀ ਦੇ ਕਰੀਬ ਇਹ ਸਟਾਕ ਆ ਤੇ ਅਰਨਿੰਗਸ ਆਈਆਂ ਨੇ ਜੀ ਇਹਨਾਂ ਦੀ, ਬੀਟ ਕੀਤੀਆਂ ਨੇ ਇਹਨਾਂ ਨੇ ਸੱਤ ਪਰਸੈਂਟ ਦੇ ਨਾਲ ਤੇ ਰੈਵਨਿਊ ਵੀ ਇਹਨਾਂ ਨੇ ਬੀਟ ਕੀਤਾ।
ਜੀ
ਰੈਵਨਿਊ ਆਪਾਂ ਦੇਖ ਸਕਦੇ ਹਾਂ ਜੀ, ਤਿੰਨ ਪਰਸੈਂਟ ਦੇ ਨਾਲ ਇਹਨਾਂ ਨੇ ਬੀਟ ਕੀਤਾ, ਤਾਂ ਸਟਾਕ ਦੇ ਵਿੱਚ ਵਧੀਆ ਤੇਜ਼ੀ ਬਣ ਰਹੀ ਹੈ ਜੀ ਰਾਈਟ now.
ਜੀ। ਇੱਕ ਭਾਜੀ ਅੱਜ I think ਨਾ ਅਰਨਿੰਗਸ ਆਈਆਂ ਸੀਗੀਆਂ ਟੀ ਡੀ ਬੈਂਕ ਦੀਆਂ, I think Canadian bank ਦੀਆਂ ਅਰਨਿੰਗ ਆਈਆਂ ਅੱਜ ਇੱਕ ਦੀਆਂ। ਇੱਕ ਮਿੰਟ, ਮੈਂ ਤੁਹਾਨੂੰ ਦੇਖ ਕੇ ਦੱਸਦਾ ਜੀ।
ਜੀ, ਮੈਂ ਚੈੱਕ ਵੀ ਕਰ ਲੈਣਾ ਭਾਈ ਟੀ ਡੀ ਦੀਆਂ ਅਰਨਿੰਗਸ। ਜੀ, ਟੀ ਡੀ ਨੇ ਭਾਈ ਤਿੰਨ ਪਰਸੈਂਟ ਦੇ ਨਾਲ ਅਰਨਿੰਗਸ ਬੀਟ ਕੀਤੀਆਂ ਨੇ, ਰੈਵਨਿਊ ਇਹਨਾਂ ਨੇ ਬੀਟ ਕੀਤਾ ਦੋ ਪਰਸੈਂਟ ਦੇ ਕਰੀਬ।
ਜੀ।
ਏਰੀਆ ਬਣਦਾ ਸੀਗਾ ਜੀ ਜਦੋਂ ਇਹਨਾਂ ਦੇ ਵਿੱਚ ਨਿਊਜ਼ ਆਈ ਸੀਗੀ ਲਾਸਟ ਦਸੰਬਰ ਦੇ ਵਿੱਚ, ਇਹਨਾਂ ਨੇ ਮਿਸ ਕਰ ਗਏ ਸੀਗੇ ਇਹ, ਤਿਹੱਤਰ ਦੇ ਕਰੀਬ ਏਰੀਆ ਬਣਦਾ ਸੀਗਾ ਜਦੋਂ ਇਹਨਾਂ ਨੇ ਮਨੀ ਲਾਂਡਰਿੰਗ ਦੇ ਚਾਰਜਿਸ ਲੱਗੇ ਸੀਗੇ, ਤਾਂ ਇਹ ਸਟਾਕ ਕਾਫੀ ਡਾਊਨ ਆਇਆ ਸੀਗਾ।
ਜੀ। ਜੀ
ਇੱਥੋਂ ਛਿਆਸੀ ਤੋਂ ਡਾਊਨ ਆਇਆ ਸੀ ਇਹ ਸਟਾਕ ਤੇ ਚੁਹੱਤਰ ਦੇ ਕਰੀਬ ਆਇਆ ਸੀਗਾ। ਇੱਥੇ ਇੱਕ ਸਵਿੰਗ ਬਣਦਾ ਸੀਗਾ ਜੀ ਤਿਹੱਤਰ ਤੋਂ ਪਚਾਸੀ ਦੇ ਕਰੀਬ ਤੇ ਵਧੀਆ ਚੱਲਿਆ ਜੀ ਸਟਾਕ ਰਾਈਟ now.
ਜੀ
ਅਰਨਿੰਗਸ ਇਹਨਾਂ ਨੇ ਪਹਿਲਾਂ ਮਿਸ ਕੀਤੀਆਂ ਤੇ ਹੁਣ ਬੀਟ ਕੀਤੀਆਂ ਨੇ, ਬੜੇ ਐਕਸਪੈਕਟਡ ਸੀਗਾ, ਤਾਂ ਕਰਕੇ ਆਪਾਂ ਕੋਈ ਜ਼ਿਆਦਾ ਮੂਵਮੈਂਟ ਇਸ ਸਟਾਕ ਦੇ ਵਿੱਚ ਦੇਖ ਨਹੀਂ ਸਕਦੇ।
ਜੀ, ਠੀਕ ਹੈ। ਕਿੰਨੀ ਭਾਜੀ, ਅੱਜ ਵਾਸਤੇ ਆਪਾਂ ਇੰਨਾ ਹੀ ਹੈਗਾ ਤੇ ਇੱਕ ਮੈਂ ਅਨਾਉਂਸਮੈਂਟ ਕਰ ਦਿੰਦਾ ਵੀ ਜਿਹੜੇ ਵੀ ਆਪਾਂ ਸਟਾਕ ਅੱਜ ਡਿਸਕਸ ਕੀਤੇ ਹੈਗੇ ਜੀ, ਇਹ ਸਿਰਫ ਐਜੂਕੇਸ਼ਨ ਪਰਪਸ ਵਾਸਤੇ ਵੀ ਆ ਤੇ ਜੇ ਕਿਸੇ ਨੇ ਕੋਈ ਆਪਦਾ ਫਾਈਨੈਂਸ਼ੀਅਲ ਡਿਸੀਜਨ ਲੈਣਾ ਤਾਂ ਆਪਦੇ ਫਾਈਨੈਂਸ਼ੀਅਲ ਐਡਵਾਈਜ਼ਰ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਤੇ ਬਾਕੀ ਜੇ ਕਿਸੇ ਨੇ ਵੀ ਕੋਈ ਵੀ ਸਟਾਕ ਦੇ ਉੱਤੇ ਕੋਈ ਸਲਾਹ ਲੈਣੀ ਹੋਵੇ ਤਾਂ ਸਾਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਆ ਕਰੋ ਵੀਰੋ, ਤੇ ਅਸੀਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਸਟਾਕ ਜਿਹੜੇ ਹੈਗੇ ਉਹ ਕਵਰ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਚਲੋ ਜੀ, ਅੱਜ ਦੀ ਵਾਸਤੇ ਇੰਨਾ ਜੀ। Thank you so much ਤੇ ਮਿਲਦੇ ਹਾਂ ਜੀ ਕੱਲ੍ਹ। Thank you.
Thank you ਭਾਜੀ, ਸਤਿ ਸ਼੍ਰੀ ਅਕਾਲ ਜੀ।